ਗਾਉਣਾ, ਕਥਾ ਕੀਰਤਨ ਵਿਚਾਰ, ਹੇ ਗੁਰੂ ਅਰਜਨ ਜੀ, ਸਦਾ ਹੀ ਤੁਹਾਡੀ ਸੰਗਤ ਵਿੱਚ ਚੱਲ ਰਿਹਾ ਹੈ।
ਅਜੈ ਚਵਰ ਸਿਰ ਢੁੱਲੈ, ਨਾਮ ਅੰਮ੍ਰਿਤ ਮੁਖ ਲਿਓ।
ਅਜੈ ਚਵਰ, ਬਾਦਸ਼ਾਹ ਦੇ ਚਬਰ ਓਨਾ ਚਿਰ ਹੈ ਜਿੰਨਾ ਚਿਰ ਸਵਾਸ ਹੈ, ਦੂਆ ਗੱਦੀ ਨਹੀਂ ਲੈਂਦਾ। ਜਿੱਤ ਲੰਘੇ ਜਦੇ ਚਬਰ ਦੂਏ ਤੇ ਫਿਰਨ ਲੱਗ ਜਾਂਦਾ। ਝੰਡੀਆਂ ਕਹਿ ਲੋ ਮਿਨਿਸਟਰਾਂ ਦੀਆਂ, ਅੱਜ ਕਿਸੇ ਹੋਰ ਦੇ ਤਿਰੰਗਾ, ਕੱਲ੍ਹ ਨੂੰ ਕਿਸੇ ਦੀ ਹੋਰ ਐਂਬੈਸਡਰ ਤੇ ਲੱਗੀ ਵੀ ਹੈ ਪੰਜਾਬ 'ਚ। ਇਹ ਅਜਿਹੇ ਨਹੀਂ, ਇਹ ਚਬਰ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਹੋ ਰਿਹਾ ਸਦਾ ਹੀ। ਇੱਥੇ ਥੋੜ੍ਹੀ ਜਿਹੀ ਗੱਲ ਇੱਕ ਹੋਰ ਤੁਹਾਨੂੰ ਮੈਂ ਦੱਸਣ ਲੱਗਿਆ। ਜਦੋਂ ਸਾਡੀ ਸ਼੍ਰੋਮਣੀ ਕਮੇਟੀ ਬਣੀ ਨਾ 1920 ਵਿੱਚ, ਤੁਹਾਡੇ ਗੱਲ ਇਹ ਨੋਟਿਸ ਵਿੱਚ ਨਹੀਂ ਹੋਣੀ। ਜਦੋਂ ਤਖਤ ਸਾਹਿਬ ਤੋਂ ਪਾਲਕੀ ਜਾਂਦੀ ਹੈ ਨਾ ਹਰਿਮੰਦਰ ਸਾਹਿਬ, ਤੁਸੀਂ ਦਰਸ਼ਨ ਵੀ ਕਰੇ ਹੋਣੇ, ਸ਼ਾਮ ਨੂੰ ਫੇਰ ਉੱਥੇ ਜਾਂਦੀ ਹੈ ਸੁਖਾਸਣ ਵਾਸਤੇ। ਤਾਂ ਚੌਰ ਹੁੰਦਾ ਨਾ ਪਾਲਕੀ ਤੇ, ਉੱਥੋਂ ਵੀ ਇਧਰੋਂ ਵੀ। ਪਰ ਇਹੋ ਜਿਹੇ ਕੱਟੜਵਾਦੀ ਜੰਮੇ ਸੀ ਨਾ ਸਾਡੇ ਚ, ਹੁਣ ਵੀ ਹੈਗੇ ਉੱਥੇ, ਇਹ ਚੌਰ ਬੰਦ ਕਰਤਾ ਸੀ ਗੁਰੂ ਗ੍ਰੰਥ ਸਾਹਿਬ ਤੇ ਹੋਣਾ ਹਰਿਮੰਦਰ ਸਾਹਿਬ। ਕਦੇ ਤੁਹਾਡੇ ਨੋਟਿਸ ਵਿੱਚ ਨਹੀਂ ਗੱਲਾਂ ਆਈਆਂ ਹੋਣੀਆਂ। ਬੰਦ ਕਰਤਾ ਸੀ, ਕਹਿੰਦੇ ਪਾਲਕੀ ਤੇ ਚੌਰ ਕਿਉਂ ਕਰਨਾ। ਬਹੁਤ ਚਿਰ ਚੌਰ ਤੋਂ ਬਿਨਾਂ ਪਾਲਕੀ ਜਾਂਦੀ ਰਹੀ ਹੈ, ਚੌਰ ਤੋਂ ਬਿਨਾਂ ਆਉਂਦੀ ਰਹੀ ਹੈ। ਐਸੇ ਅੰਸ਼ ਸਾਡੇ ਵਿੱਚ ਪੈਦਾ ਹੁੰਦੇ। ਉਹ ਤਾਂ ਤੁਸੀਂ ਨਾਂ ਹੁਣ ਸੁਣਿਆ ਹੋਣਾ, ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਚੇਲੀ ਬੀਬੀ ਜਗੀਰ ਕੌਰ ਹੈ, ਇਹਨਾਂ ਦੇ ਡੇਕ ਹੈ ਨਾ ਮੁਰਾਲੇ, ਉਹ ਸਾਡੀ ਪ੍ਰਧਾਨ ਵੀ ਰਹੀ ਹੈ, ਮੈਂਬਰ ਹੈ ਹੁਣ। ਇਹ ਮੁਰਾਲੇ ਵਾਲੇ ਸੰਤ ਪ੍ਰੇਮ ਸਿੰਘ ਜੀ, ਇਹ ਫਿਰ SGPC ਦੇ ਮੈਂਬਰ ਬਣੇ, ਉਦੋਂ ਮੈਂਬਰ ਬਣਾ ਤੇ। ਤੇ ਗੁਰਮੁਖ ਪਿਆਰੇ, ਉਦੋਂ ਗਿਆਨੀ ਅਮੀਰ ਸਿੰਘ ਜੀ ਬ੍ਰਹਮ ਗਿਆਨੀ, ਸੱਤੋ ਵਾਲੀ ਗਲੀ ਵਾਲੇ, ਟਕਸਾਲ ਵਾਲੇ, ਜਿਹੜੀ ਟਕਸਾਲ ਹੈ ਅੰਮ੍ਰਿਤਸਰ ਦੀ, ਗਿਆਨੀ ਮਨੀ ਸਿੰਘ ਜੀ ਦੀ, ਉਹ ਵੀ ਜਿਉਂਦੇ ਤੇ ਉਹਨਾਂ ਦਾ ਵਾਹ ਕੋਈ ਚੱਲੇ ਨਾ, ਚੌਰ ਮਹਾਰਾਜ ਤੇ ਹੋਵੇ ਨਾ। ਉਹਨਾਂ ਨੇ ਫੇਰ ਮੁਰਾਲੇ ਵਾਲੇ ਸੰਤ ਪ੍ਰੇਮ ਸਿੰਘ ਜੀ ਨੂੰ ਕਿਹਾ, ਅਮੀਰ ਸਿੰਘ ਜੀ ਬ੍ਰਹਮ ਗਿਆਨੀਆਂ ਨੇ, ਕਿ ਤੁਸੀਂ ਮੈਂਬਰ ਹੋ, ਇਹ ਮਨ ਮਤ ਹਟਾਓ। ਇਹ ਬਾਣੀ ਤਾਂ ਕਹਿੰਦੀ ਹੈ ਅਜੈ ਚਬਰ 24 ਘੰਟੇ ਜੁਗੋ ਜੁਗ ਅਟਲ ਹੋਣਾ ਚਾਹੀਦਾ। ਇਹ ਤੁਹਾਡੇ ਸਿੱਖਾਂ ਨੇ ਬੰਦ ਕਰਤਾ। ਉਹ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਫਿਰ ਜੱਦੋ ਜਹਿਦ ਕੀਤੀ, ਤਾਂ ਦੁਬਾਰਾ ਪਾਲਕੀ ਸਾਹਿਬ ਤੇ ਚੌਰ ਹੋਣ ਲੱਗਿਆ। ਅੱਜ ਕੇ ਆਖੋ ਸਤਨਾਮ। ਇੱਥੇ ਤੱਕ ਸਾਡੇ ਵਿੱਚ ਬੈਠੇ ਹੈ, ਮਹਾਰਾਜ ਦਾ ਚੌਰ ਏ ਬੰਦ ਕਰਤਾ। ਹੁਣ ਦੇਖ ਲਓ, ਜਦ ਹੁਕਮਨਾਮਾ ਉਦੋਂ ਤੱਕ ਖੜ੍ਹ ਕੇ ਚੌਰ ਹੋਊਗਾ, ਸਾਰਾ ਦਿਨ ਗ੍ਰੰਥੀ ਚੌਰ ਕਰੂਗਾ। ਇੱਥੇ ਜੰਮੇ ਹੈ, ਫਿਰਦੇ ਇੱਥੇ, ਮੈਂ ਨਾਂ ਵੀ ਲੈ ਦਿੰਦਾ ਮਿਸ਼ਨਰੀ, ਇਹ ਜਿਹੜੇ ਮਿਸ਼ਨਰੀ ਕਹਾਉਣੇ ਹੈ, ਇਹ ਪਵਾੜੇ ਨੇ ਪਵਾੜੇ ਸਾਰੇ, ਤੇ ਹੋਰ ਹੈਗੇ ਵਿੱਚੇ, ਤੁਸੀਂ ਮੇਰੇ ਤੇ ਨਾਂ ਨਾ ਲਵਾਓ, ਕੌਣ ਕਹਾਉਣੇ ਤੁਸੀਂ ਸਭ ਜਾਣਦੇ ਹੋ। ਕਹਿੰਦੇ ਮਹਾਰਾਜ ਨੂੰ ਪੱਖਾ ਲਾਉਣ ਦੀ ਕੀ ਲੋੜ ਹੈ, ਇਹਨੂੰ ਕਿਤੇ ਗਰਮੀ ਲੱਗਦੀ ਹੈ?
ਕੰਬਲ ਦੇਣ ਦੀ ਕੀ ਲੋੜ ਹੈ? ਕਹਿੰਦੇ ਇਹਨੂੰ ਕਿਤੇ ਪਾਲਾ ਲੱਗਦਾ। ਦੇਖੋ ਕੀ ਸਮਝਦੇ ਮਹਾਰਾਜ ਨੂੰ ਇੱਕ ਕਿਤਾਬ। ਇਹ ਤਾਂ ਦਸਾਂ ਪਾਤਸ਼ਾਹ ਦੀ ਜਾਗਦੀ ਜੋਤ ਹੈ ਸਾਡੀ, ਜਿਉਂਦੇ ਸਤਿਗੁਰ ਨੇ। ਉਹਨਾਂ ਨੇ ਚੌਰ ਕਰਨਾ ਬੰਦ ਕੀਤਾ ਸੀ। ਹੁਣ ਵੀ ਕਹਿੰਦੇ ਧੂਪ ਨਾ ਧਖਾਓ ਜੀ, ਜੋਤ ਨਾ ਜਗਾਓ ਜੀ, ਕੀ ਲੋੜ ਹੈ? ਦੇਖੋ ਕਿੱਧਰ ਨੂੰ ਤੁਰੇ। ਉਹ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ, ਉਹ ਮੈਂਬਰ ਰਹੇ ਨੇ। ਫਿਰ ਵੀ ਤੁਹਾਨੂੰ ਇੱਕ ਹੋਰ ਗੱਲ ਯਾਦ ਕਰਾ ਦਿੰਦੇ ਕਿ ਜਦ ਬੀੜਾਂ ਬਦਲੀਆਂ ਸ਼੍ਰੋਮਣੀ ਕਮੇਟੀ ਨੇ, ਉਦੋਂ ਵੀ ਇਹੀ ਲਾਣਾ ਸੀ ਕੱਟੜਵਾਦੀ ਵਿੱਚ, ਸਾਰੇ ਮੂਲ ਮੰਤਰ ਬਦਲ ਦਿੱਤੇ। ਯਾਦ ਨਹੀਂ ਥੋੜੇ ਮੂਲ ਮੰਤਰ ਬਦਲ ਦਿੱਤੇ ਸਾਰੇ। ਜਿਹੜੀ ਪਹਿਲੀ ਬੀੜ ਸੀ ਨਾ, ਉਹਦੇ ਬਦਲਵੇਂ ਉਹਨੇ ਕਦੇ ਰਾਗ ਮੂਹਰੇ, ਕਦੇ ਮੂਲ ਮੰਤਰ। ਇਹਨਾਂ ਨੇ ਕੀ ਕੀਤਾ? ਸਾਰੇ ਹੀ ਮੂਹਰੇ ਲਿਖਤੇ ਮੂਲ ਮੰਤਰ, ਰਾਗ ਬਾਅਦ ਵਿੱਚ ਲਿਖਤੇ, ਕਹਿੰਦੇ ਮੂਲ ਮੰਤਰ ਉੱਪਰ ਲਿਖਣਾ। ਉਦੋਂ ਵੀ ਯਾਦ ਰੱਖਿਓ, ਸੰਤ ਮਹਾਰਾਜ ਬਾਬਾ ਭਗਵਾਨ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਅਤਰ ਸਿੰਘ ਜੀ ਦੀ ਗੱਦੀ ਤੇ, ਉਹਨਾਂ ਨੇ ਜਦੋਂ ਉਹ ਉਦੋਂ ਮੈਂਬਰ ਸੀ, ਜਦੋਜਹਿਦ ਕੀਤੀ। ਫਿਰ ਰਾੜਾ ਸਾਹਿਬ ਮੀਟਿੰਗ ਹੋਈ ਸੀ ਇੰਡੀਆ ਦੇ ਸੰਤਾਂ ਦੀ, ਰਾੜਾ ਸਾਹਿਬ, ਉਹਨਾਂ ਨੇ ਫਿਰ ਮੁਖਾਲਫਤ ਕੀਤੀ ਸੀ ਵੀ ਇਹ ਬੀੜਾਂ ਅਸੀਂ ਜਾਣ ਨਹੀਂ ਦੇਵਾਂਗੇ ਕਿਤੇ ਵੀ, ਜਿਹੜੇ ਤੁਸੀਂ ਮੂਲ ਮੰਤਰ ਗੁਰੂ ਗੋਬਿੰਦ ਸਿੰਘ ਦੇ ਬਦਲ ਤੇ ਲਿਖੇ ਹੋਏ। ਉਦੋਂ ਵੀ ਸਾਧੂ ਸਮਾਜ ਨੇ ਡਟ ਕੇ ਮੁਕਾਬਲਾ ਕੀਤਾ ਸੀ, ਤਾਂ ਦੁਬਾਰਾ ਬੀੜਾਂ ਛਪੀਆਂ ਨੇ। ਉਹ ਸਾਰੀਆਂ ਬੀੜਾਂ ਮਹਾਂਪੁਰਸ਼ਾਂ ਨੇ ਆਪ ਪਹੁੰਚਾਈਆਂ ਚੁੱਕ ਚੁੱਕ ਕੇ ਅੰਮ੍ਰਿਤਸਰ ਸਾਹਿਬ, ਨਹੀਂ ਤਾਂ ਬੀੜੇ ਬਦਲਤੀ ਸੀ ਆਪਣੀ ਗੁਰਸਿੱਖ ਪਿਆਰਿਓ। ਅਜੈ ਚਵਰ ਸਿਰ ਝੁਲੇ, ਹੇ ਗੁਰੂ ਅਰਜਨ ਦੇਵ ਜੀ, ਇਹ ਰਾਜੇ ਮਹਾਰਾਜਿਆਂ ਦੇ ਚੌਰ ਕਦੇ ਝੁੱਲਦੇ ਨੇ, ਕਦੇ ਹਟ ਜਾਂਦੇ ਨੇ। ਆ ਹੈ ਤੁਹਾਡੇ ਸਤਿਗੁਰਾਂ ਦੀ ਗੱਦੀ, ਨਾ ਜਿੱਤਣ ਵਾਲਾ ਅਖੰਡ ਸਦਾ ਹੀ ਤਰਸਦੇ ਨੇ ਲੋਕ, ਮੈਂ 2 ਮਿੰਟ ਚੌਰ ਦੀ ਸੇਵਾ ਕਰਾਂ। ਗੁਰੂ ਮਹਾਰਾਜ ਦੇ ਸੀਸ ਤੇ ਹੋਣ ਵਾਲਾ ਚੌਰ ਮੱਥੇ ਨੂੰ ਲਾਉਂਦੇ ਨੇ ਕਿਸਮਤ ਸਮਝ ਕੇ। ਗੁਰੂ ਮਹਾਰਾਜ ਦੇ ਸੀਸ ਤੇ ਚੌਰ ਝੁਲਦਾ, ਇਹ ਸਦਾ ਅਮਰ ਝੁਲਣ ਵਾਲਾ। ਹਾਂਜੀ ਅਜੈ।